ਇੱਕ ਖੂਨੀ ਪੰਜੇ ਨੂੰ ਆਪਾਂ ਬਾਬੇ ਨਾਨਕ ਦਾ ਪੰਜਾ ਕਦੋਂ ਗਰਦਾਨਤਾ? ਬੀਬਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਖੂਨੀ ਪੰਜਾ ਵਾ ਜਿਹਨੇ ਚੁਰਾਸੀ ਦੇ ਟਾਈਮ ਸਾਡੀਆਂ ਦਸ ਦਸ ਬਾਰਾਂ ਬਾਰਾਂ ਸਾਲ ਦੀਆਂ ਮਾਸੂਮ ਧੀਆਂ ਦੀ ਪੱਤ ਨੂੰ ਵਲੂੰਧਰਿਆ ਸੀ। ਇਹ ਉਹ ਖੂਨੀ ਪੰਜਾ ਵਾ ਜਿਹਨੇ ਦਿੱਲੀ ਦੇ ਵਿੱਚ ਲੱਖਾਂ ਹੀ ਬੇਕਸੂਰ ਸਿੱਖਾਂ ਨੂੰ ਕਤਲ ਕਰਵਾਤਾ ਸੀ, ਜਿਉਂਦਿਆਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜ ਦਿੱਤਾ ਗਿਆ ਸੀ, ਦਿੱਲੀ ਦੀਆਂ ਸੜਕਾਂ ਤੋਂ ਟੋਕਰੇ ਭਰ ਭਰ ਕੇ ਆਂਦਰਾਂ ਦੇ ਇਕੱਠੇ ਕੀਤੇ ਗਏ ਸੀ। ਇਹ ਉਹ ਖੂਨੀ ਪੰਜਾ ਵਾ ਜਿਹਨੇ ਦਿੱਲੀ ਦੇ ਵਿੱਚ ਦੋ ਕੁੱਤਿਆਂ ਨੂੰ ਵਜ਼ੀਰੀਆਂ ਨਾਲ ਨਵਾਜਿਆ, ਜਗਦੀਸ਼ ਟਾਈਟਲਰ ਨੂੰ ਤੇ ਸੱਜਣ ਕੁਮਾਰ ਨੂੰ। ਤੇ ਉਹ ਖੂਨੀ ਪੰਜਾ ਵਾ ਜਿਹਨੇ ਦੇਸ਼ ਦੇ ਉੱਤੇ ਸੱਠ ਸਾਲ ਰਾਜ ਕੀਤਾ ਤੇ ਚੁਰਾਸੀ ਦੇ ਇੱਕ ਵੀ ਦੋਸ਼ੀ ਨੂੰ ਸਜ਼ਾ ਨਹੀਂ ਹੋਣ ਦਿੱਤੀ। ਸੱਤਾ ਦੇ ਨਸ਼ੇ ਵਿੱਚ ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਿਆ ਇੱਕ ਖੂਨੀ ਪੰਜੇ ਨੂੰ ਆਪਾਂ ਬਾਬੇ ਨਾਨਕ ਦਾ ਪੰਜਾ ਕਦੋਂ ਗਰਦਾਨਤਾ। ਬੀਬਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਖੂਨੀ ਪੰਜਾ ਵਾ ਜਿਹਨੇ ਚੁਰਾਸੀ ਦੇ ਟਾਈਮ ਸਾਡੀਆਂ ਦਸ ਦਸ ਬਾਰਾਂ ਬਾਰਾਂ ਸਾਲ ਦੀਆਂ ਮਾਸੂਮ ਧੀਆਂ ਦੀ ਪੱਤ ਨੂੰ ਵਲੂੰਧਰਿਆ ਸੀ। ਇਹ ਉਹ ਖੂਨੀ ਪੰਜਾ ਵਾ ਜਿਹਨੇ ਦਿੱਲੀ ਦੇ ਵਿੱਚ ਲੱਖਾਂ ਹੀ ਬੇਕਸੂਰ ਸਿੱਖਾਂ ਨੂੰ ਕਤਲ ਕਰਵਾਤਾ ਸੀ, ਜਿਉਂਦਿਆਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜ ਦਿੱਤਾ ਗਿਆ ਸੀ, ਦਿੱਲੀ ਦੀਆਂ ਸੜਕਾਂ ਤੋਂ ਟੋਕਰੇ ਭਰ ਭਰ ਕੇ ਆਂਦਰਾਂ ਦੇ ਇਕੱਠੇ ਕੀਤੇ ਗਏ ਸੀ। ਇਹ ਉਹ ਖੂਨੀ ਪੰਜਾ ਵਾ ਜਿਹਨੇ ਦਿੱਲੀ ਦੇ ਵਿੱਚ ਦੋ ਕੁੱਤਿਆਂ ਨੂੰ ਵਜ਼ੀਰੀਆਂ ਨਾਲ ਨਵਾਜਿਆ, ਜਗਦੀਸ਼ ਟਾਈਟਲਰ ਨੂੰ ਤੇ ਸੱਜਣ ਕੁਮਾਰ ਨੂੰ। ਤੇ ਉਹ ਖੂਨੀ ਪੰਜਾ ਵਾ ਜਿਹਨੇ ਦੇਸ਼ ਦੇ ਉੱਤੇ ਸੱਠ ਸਾਲ ਰਾਜ ਕੀਤਾ ਤੇ ਚੁਰਾਸੀ ਦੇ ਇੱਕ ਵੀ ਦੋਸ਼ੀ ਨੂੰ ਸਜ਼ਾ ਨਹੀਂ ਹੋਣ ਦਿੱਤੀ। ਇਹ ਉਹ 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 ਖੂਨੀ ਪੰਜਾ ਵਾ ਜਿਹਨੇ ਸਾਡਾ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤਾ ਤੇ ਜਿਹਨੇ ਟੈਂਕਾਂ ਦੇ ਮੂੰਹ ਜਿਹੜੇ ਆ ਸਾਡੇ ਅਕਾਲ ਤਖਤ ਸਾਹਿਬ ਵੱਲ ਨੂੰ ਕੀਤੇ ਸੀ। ਇਹ ਉਹ ਖੂਨੀ ਪੰਜਾ ਵਾ ਜਿਹਨੇ ਲੱਖਾਂ ਹੀ ਹਜ਼ਾਰਾਂ ਹੀ ਬੇਕਸੂਰ ਸਿੱਖ ਸ਼ਰਧਾਲੂ ਜਿਹੜੇ ਮੱਥਾ ਟੇਕਣ ਵਾਸਤੇ ਆਏ ਦਰਬਾਰ ਸਾਹਿਬ ਦੇ ਵਿੱਚ, ਉਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਇਹ ਉਹ ਖੂਨੀ ਪੰਜਾ ਵਾ ਜਿਹਨੇ ਕਾਨਪੁਰ, ਮਹਾਰਾਸ਼ਟਰ ਵਰਗੇ ਜਿੱਥੇ ਜਿੱਥੇ ਵੀ punjabi ਵਸੇ ਸੀ ਨਾ, ਸੁੱਤਿਆਂ ਪਿਆਂ ਨੂੰ ਅੱਗਾਂ ਲਾ ਦਿੱਤੀਆਂ ਗਈਆਂ। ਇਹ ਉਹ ਖੂਨੀ ਪੰਜਾ ਵਾ ਜਿਹਨੇ ਦਿੱਲੀ ਦੇ ਵਿੱਚ ਵਿਡੋ ਕਲੋਨੀ ਦਿੱਤੀ ਆ। ਪੂਰੀ ਦੁਨੀਆ ਦੇ ਵਿੱਚ ਇੱਕ ਕਲੋਨੀ ਮਸ਼ਹੂਰ ਆ, ਵਿਡੋ ਕਲੋਨੀ, ਜਿਹੜੀ ਉਹ ਇੰਡੀਆ ਦੇ ਵਿੱਚ ਆ, ਤੇ ਉਹ ਇਹ ਖੂਨੀ ਪੰਜੇ ਦੀ ਦੇਣ ਵਾ, ਜਿੱਥੇ ਕਿਸੇ ਵੀ ਔਰਤ ਦਾ ਉਹਦਾ ਸਿਰ ਦਾ ਸਾਈਂ ਜਿਉਂਦਾ ਨਹੀਂ। ਇਹ ਉਹ ਖੂਨੀ ਪੰਜਾ ਵਾ ਜਿਹਨੇ ਇਹ ਹਾਂ ਦਾ ਨਾਰਾ ਮਾਰਿਆ ਸੀ ਕਿ ਖੂਨ ਕਾ ਬਦਲਾ ਖੂਨ। ਇਹ ਉਹ ਖੂਨੀ ਪੰਜਾ ਵਾ ਜਿਹਨੇ ਦਿੱਲੀ ਦੇ ਸੈਂਟਰ 'ਚ ਖਲੋ ਕੇ ਕਿਹਾ ਸੀ ਕਿ ਜਬ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਇਹ ਉਹ ਖੂਨੀ ਪੰਜਾ, ਇਹ ਉਹ ਖੂਨੀ ਪੰਜਾ ਵਾ ਕਿ ਜਿਹਨੇ ਪੰਜਾਬ ਦੇ ਵਿੱਚ ਵੀ ਪੈਰ ਪਸਾਰੇ ਸੀ ਤੇ ਕੇਪੀਐਸ ਗਿੱਲ ਵਰਗੇ ਅਫਸਰ ਪੈਦਾ ਕੀਤੇ ਸੀ। ਇੱਥੋਂ ਵੀ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਕੋਈ ਕਿਸੇ ਪਿੰਡ ਦੇ ਵਿੱਚੋਂ ਜੰਜ ਨਹੀਂ ਸੀ ਉੱਠੀ। ਇਹ ਉਹ ਖੂਨੀ ਪੰਜਾ, ਇਹ ਦੱਸਿਆ ਕਰੋ। ਤੁਹਾਨੂੰ ਪਤਾ ਨਹੀਂ ਕਿਹਨੇ ਕਹਿਤਾ ਕਿ ਬਾਬੇ ਨਾਨਕ ਦਾ ਪੰਜਾ। ਕਿਤੇ ਦਿੱਲੀ ਜਾਓਗੇ ਤੇ ਮਿਲ ਕੇ ਆਇਓ, ਉਹਨਾਂ ਬੀਬੀਆਂ ਨੂੰ ਮਿਲ ਕੇ ਆਇਓ ਜਿਨ੍ਹਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਇੱਕ ਖੂਨੀ ਪੰਜੇ ਨੂੰ ਆਪਾਂ ਬਾਬੇ ਨਾਨਕ ਦਾ ਪੰਜਾ ਕਦੋਂ ਗਰਦਾਨਤਾ? ਬੀਬਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਖੂਨੀ ਪੰਜਾ ਵਾ ਜਿਹਨੇ ਚੁਰਾਸੀ ਦੇ ਟਾਈਮ ਸਾਡੀਆਂ ਦਸ ਦਸ ਬਾਰਾਂ ਬਾਰਾਂ ਸਾਲ ਦੀਆਂ ਮਾਸੂਮ ਧੀਆਂ ਦੀ ਪੱਤ ਨੂੰ ਵਲੂੰਧਰਿਆ ਸੀ। ਇਹ ਉਹ ਖੂਨੀ ਪੰਜਾ ਵਾ ਜਿਹਨੇ ਦਿੱਲੀ ਦੇ ਵਿੱਚ ਲੱਖਾਂ ਹੀ ਬੇਕਸੂਰ ਸਿੱਖਾਂ ਨੂੰ ਕਤਲ ਕਰਵਾਤਾ ਸੀ, ਜਿਉਂਦਿਆਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜ ਦਿੱਤਾ ਗਿਆ ਸੀ, ਦਿੱਲੀ ਦੀਆਂ ਸੜਕਾਂ ਤੋਂ ਟੋਕਰੇ ਭਰ ਭਰ ਕੇ ਆਂਦਰਾਂ ਦੇ ਇਕੱਠੇ ਕੀਤੇ ਗਏ ਸੀ। ਇਹ ਉਹ ਖੂਨੀ ਪੰਜਾ ਵਾ ਜਿਹਨੇ ਦਿੱਲੀ ਦੇ ਵਿੱਚ ਦੋ ਕੁੱਤਿਆਂ ਨੂੰ ਵਜ਼ੀਰੀਆਂ ਨਾਲ ਨਵਾਜਿਆ, ਜਗਦੀਸ਼ ਟਾਈਟਲਰ ਨੂੰ ਤੇ ਸੱਜਣ ਕੁਮਾਰ ਨੂੰ। ਤੇ ਉਹ ਖੂਨੀ ਪੰਜਾ ਵਾ ਜਿਹਨੇ ਦੇਸ਼ ਦੇ ਉੱਤੇ ਸੱਠ ਸਾਲ ਰਾਜ ਕੀਤਾ ਤੇ ਚੁਰਾਸੀ ਦੇ ਇੱਕ ਵੀ ਦੋਸ਼ੀ ਨੂੰ ਸਜ਼ਾ ਨਹੀਂ ਹੋਣ ਦਿੱਤੀ। ਸੱਤਾ ਦੇ ਨਸ਼ੇ ਵਿੱਚ ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਿਆ ਇੱਕ ਖੂਨੀ ਪੰਜੇ ਨੂੰ ਆਪਾਂ ਬਾਬੇ ਨਾਨਕ ਦਾ ਪੰਜਾ ਕਦੋਂ ਗਰਦਾਨਤਾ। ਬੀਬਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਖੂਨੀ ਪੰਜਾ ਵਾ ਜਿਹਨੇ ਚੁਰਾਸੀ ਦੇ ਟਾਈਮ ਸਾਡੀਆਂ ਦਸ ਦਸ ਬਾਰਾਂ ਬਾਰਾਂ ਸਾਲ ਦੀਆਂ ਮਾਸੂਮ ਧੀਆਂ ਦੀ ਪੱਤ ਨੂੰ ਵਲੂੰਧਰਿਆ ਸੀ। ਇਹ ਉਹ ਖੂਨੀ ਪੰਜਾ ਵਾ ਜਿਹਨੇ ਦਿੱਲੀ ਦੇ ਵਿੱਚ ਲੱਖਾਂ ਹੀ ਬੇਕਸੂਰ ਸਿੱਖਾਂ ਨੂੰ ਕਤਲ ਕਰਵਾਤਾ ਸੀ, ਜਿਉਂਦਿਆਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜ ਦਿੱਤਾ ਗਿਆ ਸੀ, ਦਿੱਲੀ ਦੀਆਂ ਸੜਕਾਂ ਤੋਂ ਟੋਕਰੇ ਭਰ ਭਰ ਕੇ ਆਂਦਰਾਂ ਦੇ ਇਕੱਠੇ ਕੀਤੇ ਗਏ ਸੀ। ਇਹ ਉਹ ਖੂਨੀ ਪੰਜਾ ਵਾ ਜਿਹਨੇ ਦਿੱਲੀ ਦੇ ਵਿੱਚ ਦੋ ਕੁੱਤਿਆਂ ਨੂੰ ਵਜ਼ੀਰੀਆਂ ਨਾਲ ਨਵਾਜਿਆ, ਜਗਦੀਸ਼ ਟਾਈਟਲਰ ਨੂੰ ਤੇ ਸੱਜਣ ਕੁਮਾਰ ਨੂੰ। ਤੇ ਉਹ ਖੂਨੀ ਪੰਜਾ ਵਾ ਜਿਹਨੇ ਦੇਸ਼ ਦੇ ਉੱਤੇ ਸੱਠ ਸਾਲ ਰਾਜ ਕੀਤਾ ਤੇ ਚੁਰਾਸੀ ਦੇ ਇੱਕ ਵੀ ਦੋਸ਼ੀ ਨੂੰ ਸਜ਼ਾ ਨਹੀਂ ਹੋਣ ਦਿੱਤੀ। ਇਹ ਉਹ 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 ਖੂਨੀ ਪੰਜਾ ਵਾ ਜਿਹਨੇ ਸਾਡਾ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤਾ ਤੇ ਜਿਹਨੇ ਟੈਂਕਾਂ ਦੇ ਮੂੰਹ ਜਿਹੜੇ ਆ ਸਾਡੇ ਅਕਾਲ ਤਖਤ ਸਾਹਿਬ ਵੱਲ ਨੂੰ ਕੀਤੇ ਸੀ। ਇਹ ਉਹ ਖੂਨੀ ਪੰਜਾ ਵਾ ਜਿਹਨੇ ਲੱਖਾਂ ਹੀ ਹਜ਼ਾਰਾਂ ਹੀ ਬੇਕਸੂਰ ਸਿੱਖ ਸ਼ਰਧਾਲੂ ਜਿਹੜੇ ਮੱਥਾ ਟੇਕਣ ਵਾਸਤੇ ਆਏ ਦਰਬਾਰ ਸਾਹਿਬ ਦੇ ਵਿੱਚ, ਉਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਇਹ ਉਹ ਖੂਨੀ ਪੰਜਾ ਵਾ ਜਿਹਨੇ ਕਾਨਪੁਰ, ਮਹਾਰਾਸ਼ਟਰ ਵਰਗੇ ਜਿੱਥੇ ਜਿੱਥੇ ਵੀ punjabi ਵਸੇ ਸੀ ਨਾ, ਸੁੱਤਿਆਂ ਪਿਆਂ ਨੂੰ ਅੱਗਾਂ ਲਾ ਦਿੱਤੀਆਂ ਗਈਆਂ। ਇਹ ਉਹ ਖੂਨੀ ਪੰਜਾ ਵਾ ਜਿਹਨੇ ਦਿੱਲੀ ਦੇ ਵਿੱਚ ਵਿਡੋ ਕਲੋਨੀ ਦਿੱਤੀ ਆ। ਪੂਰੀ ਦੁਨੀਆ ਦੇ ਵਿੱਚ ਇੱਕ ਕਲੋਨੀ ਮਸ਼ਹੂਰ ਆ, ਵਿਡੋ ਕਲੋਨੀ, ਜਿਹੜੀ ਉਹ ਇੰਡੀਆ ਦੇ ਵਿੱਚ ਆ, ਤੇ ਉਹ ਇਹ ਖੂਨੀ ਪੰਜੇ ਦੀ ਦੇਣ ਵਾ, ਜਿੱਥੇ ਕਿਸੇ ਵੀ ਔਰਤ ਦਾ ਉਹਦਾ ਸਿਰ ਦਾ ਸਾਈਂ ਜਿਉਂਦਾ ਨਹੀਂ। ਇਹ ਉਹ ਖੂਨੀ ਪੰਜਾ ਵਾ ਜਿਹਨੇ ਇਹ ਹਾਂ ਦਾ ਨਾਰਾ ਮਾਰਿਆ ਸੀ ਕਿ ਖੂਨ ਕਾ ਬਦਲਾ ਖੂਨ। ਇਹ ਉਹ ਖੂਨੀ ਪੰਜਾ ਵਾ ਜਿਹਨੇ ਦਿੱਲੀ ਦੇ ਸੈਂਟਰ 'ਚ ਖਲੋ ਕੇ ਕਿਹਾ ਸੀ ਕਿ ਜਬ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਇਹ ਉਹ ਖੂਨੀ ਪੰਜਾ, ਇਹ ਉਹ ਖੂਨੀ ਪੰਜਾ ਵਾ ਕਿ ਜਿਹਨੇ ਪੰਜਾਬ ਦੇ ਵਿੱਚ ਵੀ ਪੈਰ ਪਸਾਰੇ ਸੀ ਤੇ ਕੇਪੀਐਸ ਗਿੱਲ ਵਰਗੇ ਅਫਸਰ ਪੈਦਾ ਕੀਤੇ ਸੀ। ਇੱਥੋਂ ਵੀ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਕੋਈ ਕਿਸੇ ਪਿੰਡ ਦੇ ਵਿੱਚੋਂ ਜੰਜ ਨਹੀਂ ਸੀ ਉੱਠੀ। ਇਹ ਉਹ ਖੂਨੀ ਪੰਜਾ, ਇਹ ਦੱਸਿਆ ਕਰੋ। ਤੁਹਾਨੂੰ ਪਤਾ ਨਹੀਂ ਕਿਹਨੇ ਕਹਿਤਾ ਕਿ ਬਾਬੇ ਨਾਨਕ ਦਾ ਪੰਜਾ। ਕਿਤੇ ਦਿੱਲੀ ਜਾਓਗੇ ਤੇ ਮਿਲ ਕੇ ਆਇਓ, ਉਹਨਾਂ ਬੀਬੀਆਂ ਨੂੰ ਮਿਲ ਕੇ ਆਇਓ ਜਿਨ੍ਹਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ।